ਦੋਸਤੋ, ਇਨਸਾਨ ਦੇ ਵੱਖੋ ਵੱਖ ਰਿਸ਼ਤੇ ਹੁੰਦੇ ਨਾ, ਮਾਂ ਪਿਓ, ਭੈਣ ਭਰਾ ਤੇ ਘਰ ਵਾਲਾ ਘਰ ਵਾਲੀ, ਹਨਾ। ਪਰ ਜਦੋਂ ਬੰਦੇ ਤੇ ਮਾੜਾ ਟਾਈਮ ਆਉਂਦਾ ਤਾਂ ਉਹ ਰਿਸ਼ਤਿਆਂ ਦੀ ਪਰਖ ਅਸਲ ਵਿੱਚ ਉਦੋਂ ਹੁੰਦੀ ਹੈ, ਹਨਾ। ਤੇ ਕਹਿੰਦੇ ਨਾ, ਤਸਵੀਰਾਂ 'ਚ ਤਾਂ ਹਰ ਕੋਈ ਆ ਕੇ ਖੜ ਜਾਂਦਾ, ਮੁਸੀਬਤਾਂ 'ਚ ਕੋਈ ਕੋਈ ਖੜਦਾ। ਤਾਂ ਇਦਾਂ ਹੀ ਇਸ ਕੁੜੀ ਨੇ ਗੀਤ ਰਾਹੀਂ ਬਿਆਨ ਕੀਤਾ ਹੈ ਕਿ ਕਿਹੜੇ-ਕਿਹੜੇ ਰਿਸ਼ਤੇ ਦੀ ਕਦੋਂ ਪਰਖ ਹੁੰਦੀ ਹੈ। ਸਾਹਬ ਪਨਗੋਟੇ ਵੀਰ ਦਾ ਲਿਖਿਆ ਗੀਤ ਹੈ, ਬਹੁਤ ਅੱਛੀ ਕਲਮ ਦਾ ਵੀਰ ਮਾਲਕ ਹੈ। ਸੁਣਿਓ ਤੇ ਕੁੜੀ ਦੀ ਹੌਸਲਾ ਅਫਜ਼ਾਈ ਕਰਿਓ ਇੱਕ ਸੋਹਣਾ ਜਿਹਾ ਕਮੈਂਟ ਕਰਕੇ। ਬਹੁਤ ਵਧੀਆ ਆਵਾਜ਼ ਹੈ।
ਉਹ ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਉਹ ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਹਾਂ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ। ਹਾਂ, ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜੇ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ। ਵੱਟ ਜਾਣ ਜਦ ਪਾਸਾ ਉਹ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋ ਵਿੱਚ ਗਰੀਬੀ ਦੇ। ਆ ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋ ਵਿੱਚ ਗਰੀਬੀ ਦੇ। ਸਿਹਰਿਆਂ ਨਾਲ ਲਿਆਂਦੀ ਨੂੰ ਜਦ ਵੱਜ ਜੇ ਬੁੱਲਾ ਓਏ, ਫਿਰ ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ। ਸਿਹਰਿਆਂ ਨਾਲ ਲਿਆਂਦੀ ਨੂੰ ਜਦ ਵੱਜ ਜੇ ਬੁੱਲਾ ਓਏ, ਫਿਰ ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ। ਹੋ ਨਾ ਦੂਜਾ ਵਿਆਹ ਕਰਵਾਵੇ ਤੇ ਫਸ ਜੇ ਜਾਣ ਸਕੰਜੇ ਤੇ, ਫਿਰ ਪਤੀ ਪਰਖਿਆ ਜਾਂਦਾ ਔਰਤ ਜਦ ਪੈ ਜੇ ਮੰਜੇ ਤੇ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦ ਪੈ ਜੇ ਮੰਜੇ ਤੇ। ਧੀ ਪੁੱਤ ਨੀ ਬਣਦੀ ਭਾਵੇਂ ਆਖੇ ਲੱਖ ਵਾਰੀ, ਜਦ ਵਿੱਚ ਇਸ਼ਕ ਦੇ ਜਾਂਦੀ ਐ ਫਿਰ ਉਸ ਦੀ ਮੱਤ ਮਾਰੀ। ਸਾਹਬ ਪਣਗੋਟੇ ਪੂਰੇ ਪੱਖ ਜਦੋਂ ਦਿਲਬਰ ਜਾਨੀ ਦੇ, ਫਿਰ ਧੀ ਵੀ ਪਰਖ ਕਰਾ ਜੇ ਉਹ ਮਿੱਤਰ ਹੋ ਵਿੱਚ ਜਵਾਨੀ ਦੇ। ਫਿਰ ਧੀ ਵੀ ਪਰਖ ਕਰਾ ਜੇ ਉਹ ਮਿੱਤਰ ਹੋ ਵਿੱਚ ਜਵਾਨੀ ਦੇ।